ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਕਿਰਪਾ ਮਹਾਰਾਜ ਦੀ ਨਾ ਤੁਹਾਡੀ।
ਮੋਬਾਈਲ ਨੰਬਰ ਬੋਲ ਦਿਓ ਭਾਜੀ।
ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ।
ਠੀਕ ਹੈ। ਏਰੀਆ ਆਪਣਾ ਕਿੱਥੇ ਕਰਕੇ ਆ?
ਆਪਣਾ ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਸਾਨੂੰ ਅੰਮ੍ਰਿਤਸਰ ਪੈਂਦਾ ਵਾ ਤੇ ਜੰਡਿਆਲਾ ਗੁਰੂ ਲਾਗੇ ਪਿੰਡ ਆ ਧੀਰੇ ਕੋਲ, ਦਾਣਾ ਮੰਡੀ ਆ।
ਅੱਛਾ ਜੀ,
ਦਾਣਾ ਮੰਡੀ ਦਾ ਤਕਰੀਬਨ ਪਤਾ ਹੀ ਹੁੰਦਾ, ਬੜੀ ਤਗੜੀ ਮੰਡੀ ਆ, ਉਹਦੇ ਪਿਛਲੇ ਬੰਨੇ ਪਿੰਡ ਆ ਭਾਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ
ਮੋਬਾਈਲ ਨੰਬਰ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ। ਇੱਕ ਨੰਬਰ ਹੋਰ ਆ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਗਿਆਰਾਂ।
ਜੀ। ਆਹ ਝੋਟੀ ਬਾਰੇ ਦੱਸੋ ਜੀ।
ਇਹ ਦੁੱਧ ਭਾਜੀ ਕਹਿਣ ਨੂੰ ਤਾਂ ਚੌਦਾਂ ਪੰਦਰਾਂ ਕਿਲੋ, ਪਰ ਤੇਰਾਂ ਕਿਲੋ ਦੁੱਧ ਚਵਾ ਕੇ ਦਊਂਗਾ ਝੋਟੀ ਨੂੰ।
ਤੇਰਾਂ ਕਿਲੋ ਦੁੱਧ ਚਵਾ ਕੇ।
ਹਾਂਜੀ ਹਾਂਜੀ, ਤੇ ਅੱਜ ਸੂਈ ਝੋਟੀ ਆ, ਦਸ ਦਿਨ ਹੋ ਗਏ ਸੂਈ ਨੂੰ, ਤੇਰਾਂ ਕਿਲੋ ਦੁੱਧ ਆ ਇਸ ਟਾਈਮ।
ਤੇ ਪਿੱਛੇ ਇਹਦੇ ਕੀ ਆ?
ਮਾਲੀ ਆ ਕੱਟਾ।
ਅੱਛਾ, ਮਾਲੀ ਆ।
ਹਾਂਜੀ ਹਾਂਜੀ, ਦਸਾਂ ਦਿਨਾਂ ਦੀ ਸੂਈ ਆ।
ਦਸ ਕੁ ਦਿਨ ਦਾ ਸੂਆ ਤੇ ਮੁੱਲ ਜਾਇਜ਼ ਹੀ ਆ।
ਮੁੱਲ ਵੀ ਦੇ ਪਤਲੇ ਪਤਲੇ, ਉਹਨਾਂ ਦੇ ਸਵਾ ਸਵਾ ਲੱਖ ਮੰਗਦੇ, ਪਚਾਨਵੇਂ ਦੀ ਮੈਂ ਦੇ ਦੇਣੀ ਆ।
ਅੱਛਾ, ਪਚਾਨਵੇਂ ਦੀ
ਬਾਕੀ ਬਾਰਾਂ ਤੇਰਾਂ ਕਿਲੋ ਚਵਾ ਕੇ ਨਹੀਂ ਕੋਈ ਦਿੰਦਾ, ਕਹਿ ਦਿੰਦੇ ਆ ਭਾਜੀ।
ਨਹੀਂ ਦਿੰਦਾ ਕੋਈ। ਆਹ ਵੇਖ ਲਓ, ਇਹ ਥਣ ਥੁਣ ਬਹੁਤ ਸੋਹਣਾ ਲੱਗਾ ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ।
ਇੱਕ ਗੱਲੋਂ ਘਰ ਵਾਲੇ ਬੜੇ ਸੱਚੇ ਆ ਲੋਕ, ਗੱਭਣਾਂ ਦਾ ਦੁੱਧ ਦੱਸਦੇ, ਮੁੜ ਕੇ ਨਿਕਲਦਾ ਘੱਟ। ਸੂਈ ਮੈਂ ਲੈਣਗੇ, ਕਿਸੇ ਗੱਲੋਂ ਘਬਰਾ ਨਹੀਂ, ਚੋ ਕੇ ਖੜਨੀ, ਕੋਈ ਓਲਾ ਨਹੀਂ ਆ।
ਇਹ ਗੱਲ ਹੈ। ਤੇ ਆਹ ਦੂਸਰੇ ਨੰਬਰ ਵਾਲੀ ਲੱਗ ਸਕਦੀ ਲੱਗ।
ਇਹ ਆ ਵੀ ਅਗਲੇ ਨੂੰ ਦੋ ਹਜ਼ਾਰ ਮਹਿੰਗੀ ਸਸਤੀ ਲੱਗ ਸਕਦੀ, ਉਹ ਨਹੀਂ ਆਪਾਂ।
ਆਹ ਦੋ ਨੰਬਰ ਵਾਲੀ
ਇਹ ਇਹ ਵੀ ਸੂਈ ਆ, ਅੱਠ ਕਿਲੋ ਬੋਲਾ ਭਾਜੀ, ਇਹ ਪਰਸੋਂ ਸੂਈ ਆ।
ਇਹ ਵੀ ਸੂਈ ਆ, ਇਹਦੇ ਥੱਲੇ ਅੱਠ ਲੀਟਰ।
ਅੱਠ ਕਿਲੋ, ਅੱਠ ਕਿਲੋ ਬੋਲਾ ਭਾਜੀ।
ਠੀਕ ਹੈ, ਠੀਕ ਆ,
ਹਾਂਜੀ, ਇਹ
ਆ ਵੇਖੋ, ਕਰੋ ਤੇ ਚੈੱਕ ਤੇ ਕਰੋ ਮੱਝ।
ਆਹੋ ਹੁਣ ਬੜੀ ਆ
ਠੀਕ ਆ।
ਆ ਵੇਖੋ ਹਵਾਨਾ
ਸੂਆ ਕਿੰਨਾ
ਇਹ ਕਿੰਨਾ ਵੇਖ ਲਓ।
ਚੈੱਕ ਕਰੋ।
ਦੱਸਿਆ ਵੀਰ?
ਬੜੀ ਦੂਰੋਂ ਬੜੀ ਦੂਰੋਂ ਖਰੀਦ ਕੇ ਲਿਆਂਦੀ ਆ ਇਹ।
ਨਹੀਂ ਨਹੀਂ, ਸੱਚੀ ਹਰਿਆਣੇ ਦੀ ਮੈਂ ਕਹਿ ਦਿੰਦੇ, ਆਪਾਂ ਨੂੰ ਕਹਿ ਦਿੰਦੇ ਆ।
ਹਾਂਜੀ,
ਅੱਛਾ, ਹਰਿਆਣੇ ਦੀ ਆ।
ਨਹੀਂ ਹੈਗੀ ਨਹੀਂ ਇੱਥੋਂ ਲਈ, ਆਉਂਦੇ ਹਰਿਆਣੇ ਲੈਂਦੀ
ਮੈਂ ਥੋੜਾ ਲੇਟ ਹੋ ਗਿਆ ਵਾਂ, ਪੱਠੇ ਲੈਣ ਗਿਆ ਸੀ ਤਾਂ ਕਰਕੇ ਨਹੀਂ
ਅੱਛਾ ਅੱਛਾ, ਤੇ
ਆ। ਵੀਰ ਕਿਤੇ ਗਿਆ ਸੀ ਤਾਂ ਕਰਕੇ
ਆਇਆ।
ਅੱਛਾ, ਤੇ ਦਸ ਰੁਪਏ ਵੀਰ ਮੁੱਲ।
ਥੋੜਾ ਲੇਟ ਹੋ ਗਿਆ। ਮੁੱਲ ਇਹ ਜਿਹੜੀ ਦੇ ਦਾਂਗੇ ਲਾਸਟ ਇਹਦਾ, ਲਾਸਟ ਪਚਾਸੀ ਹਜ਼ਾਰ ਦੀ, ਛਿਆਸੀ ਪਾਇਆ, ਪਚਾਸੀ ਦੇ ਦਾਂਗੇ।
ਨਹੀਂ ਨਹੀਂ, ਥੋੜਾ ਛੋੜ ਕਰਨੀ ਆ ਆਪਾਂ।
ਅੱਛਾ, ਪਚਾਸੀ।
ਛੋੜ ਕਰਦਾ ਜਿੱਦਾਂ ਕਹੋਗੇ ਉਦਾਂ ਕਰਦਾ,
ਹਾਂ ਠੀਕ।
ਆਹੋ,
ਪਿੱਛੇ ਇਹਦੇ ਕੀ ਆ?
ਜਿੱਦਾਂ ਪਿੱਛੇ ਇਹਦਾ ਮਾਲੀ, ਇਹਦੇ ਮਾਲੀ ਦੇਣੇ, ਕੱਟੀਆਂ
ਅੱਛਾ, ਇਹਦੇ ਮਾਲੀ।
ਕੱਟਾ ਕੱਟਾ ਬੜਾ ਸੋਹਣਾ ਵਾ।
ਨਹੀਂ ਦੇਣੀਆਂ, ਰੇੜੇ ਰੂੜੇ ਜੋੜ ਵਾਲੇ।
ਤੇ ਦੂਸਰਾ ਆ ਜਿਹੜੀ ਤੀਸਰੇ ਨੰਬਰ ਵਾਲੀ,
ਇਹ ਗੱਬਣ ਮੈਂ, ਗੱਬਣ ਮੈਂ ਵੀਰੇ,
ਆ ਝੋਟੀ ਚੈੱਕ ਕਰਾਓ ਇੱਕ ਰਾ ਮੜੀ ਜੀ।
ਤੇ ਸੂਆ ਕਿੰਨਵਾਂ?
ਆ ਵੇਖੋ
ਸੂਆ ਦੂਜਾ ਵੀਰੇ। ਵੇਖ ਕੱਟੀ ਪਾਸ ਪੋਲੀ ਕਿੰਨੀ ਕੱਟੀ ਵੇਖੋ।
ਅੱਛਾ, ਦੂਜਾ ਸੂਆ।
ਇੱਧਰ
ਠੀਕ ਠੀਕ।
ਆ ਬਾੜ ਅਜੇ ਪੰਜ ਦਿਨ ਰਹਿੰਦੇ ਮੈਂ ਝੋਟੀ ਦੇ
ਹੈ ਪੂਰੀ
ਪੰਜ ਦਿਨ ਰਹਿੰਦੇ ਆ।
ਹਾਂ, ਤੇ ਪੰਜ ਚਾਰ ਹੋਰ।
ਤੇ ਮੁੱਲ
ਮੁੱਲ ਇਹ ਵੀ ਦੇ ਦਾਂਗੇ, ਨਹੀਂ ਛਿਆਸੀ ਦੀ ਦੇ ਦਾਂਗੇ।
ਸਿਆਸੀ ਦੀ
ਹਾਂ,
ਕਰ ਦਈਏ ਛੋੜ ਥੋੜੀ ਜੀ,
ਜਾਣ ਦੇ ਫਿਰ,
ਜਿੱਦਾਂ ਮਰਜ਼ੀ ਕਰ, ਪੰਜਾਹ
ਪਚਾਸੀ ਦੀ ਜਾਣਦੇ ਯਾਰ,
ਲੈ ਜਾਣ ਦੇ, ਵੀਰ ਨੇ ਕਰਤਾ ਦਰਿਆ।
ਪਚਾਸੀ ਦੇ ਦਾਂਗੇ। ਹਾਂਜੀ, ਆ ਵੀ ਗੱਬਣ ਮੈਂ ਵਾ।
ਅੱਛਾ,
ਮੋਦਾ ਦੇ ਅੱਸੀ ਹਜ਼ਾਰ ਰੁਪਈਆ, ਪਝੱਤਰ ਆ, ਕਿੰਨੇ ਦੀ ਕਹਿੰਦਾ? ਤਿਹੱਤਰ ਦੀ ਦੇ ਦਈਏ।
ਸੱਤਰ ਦੀ ਜਾਣਦੀ ਆ ਵੀ ਜਾਣਦੇ ਭਰਾ,
ਜਿੰਨੇ ਦੀ।
ਬਹੱਤਰ ਗਿਆ ਸੀ ਤੇ ਚਲੋ ਦੇ ਦਾਂਗੇ, ਕੋਈ ਨਹੀਂ,
ਸੱਤਰ ਦੀ ਜਾਣਦੇ ਤੂੰ।
ਠੀਕ।
ਦੇ ਦਾਂਗੇ ਭਾਈ, ਦੇ ਦਾਂਗੇ। ਆਹ ਝੋਟੀ ਆ ਵੱਡੀ ਵੱਡੀ, ਇਹਦੇ ਬੜੀ ਵੱਡੀ
ਤੇ ਇਹਦਾ ਦੱਸੋ,
ਇਹਦਾ ਫੋਨ ਤੇ ਮੁੱਲ ਕਰਨਾ ਇਹ
ਕੱਟੀ, ਇਹਦਾ ਫੋਨ ਤੇ ਦੋਵਾਂ ਦਾ ਵੱਡੀ ਦਾ।
ਵੱਡੀ ਝੋਟੀ ਆ।
ਦੋਵਾਂ ਦਾ। ਉਹ ਤਰਵੰਜਾ ਹਜ਼ਾਰ ਦੀ ਉਧਰ ਹੈਗੀ ਆ, ਇੱਕ
ਹਾਂਜੀ, ਵੱਡੀ ਇੱਕ ਬਾਹਰ ਹੈਗੀ ਤੇ
ਆਹ
ਜੇ ਨੇ ਲੈਣੀ ਹੋਈ,
ਥੱਲੇ।
ਤਰਵੰਜਾ ਹਜ਼ਾਰ ਦੀ ਵੀਰ ਨੂੰ ਫੋਨ ਕਰ ਲਿਓ।
ਹਾਂਜੀ ਹਾਂਜੀ, ਇੱਕ ਗਾਂ ਹੈਗੀ ਜੀ ਥੱਲੇ ਬੰਨੇ।
ਛੇ ਕਿਲੋ ਦੁੱਧ।
ਅੱਛਾ, ਵੈੜ ਵੀ ਹੈਗੀ ਆ?
ਹਾਂਜੀ ਹਾਂਜੀ, ਵੈੜ ਵੈੜ ਗਾਂ ਵੈੜ ਇੱਕੋ ਚੀਜ਼ ਇਹ ਤੇ ਕਹਿ ਹੀ ਦੇਣਾ।
ਗਾਵਾਂ ਕਿ ਵੈੜ ਆ? ਨਹੀਂ ਨਹੀਂ, ਅੱਛਾ ਗਾਂ ਵੈੜ ਇੱਕੋ ਚੀਜ਼।
ਘਰ ਵਾਲਿਆਂ ਦੀ ਕੁੜੀ ਹੁੰਦੀ ਹੈ ਕਿ ਉਹ ਬੁੜੀ ਹੋਏ, ਬੁੜੀ ਹੋ ਗਈ ਹੋਵੇ ਨਾ, ਫਲਾਣੇ ਦੀ ਕੁੜੀ ਆਉਣ ਡਈ, ਉਹ ਭਾਵੇਂ ਡਾਂਗ ਲੈ ਕੇ ਆਉਣ ਡਈ ਹੋਵੇ।
ਠੀਕ ਹੈ, ਠੀਕ। ਇਹ ਇਹ ਠੀਕ ਆ। ਇਹਦਾ ਸੂਆ ਕਿੰਨਵਾਂ?
ਸੂਆ ਦੂਜਾ ਵੀਰ ਜੀ।
ਅੱਛਾ, ਇਹਦਾ ਦੂਜਾ।
ਹਾਂਜੀ ਹਾਂਜੀ, ਬੜਾ ਸੋਹਣਾ ਥਣ, ਬੜਾ ਵਧੀਆ ਲੱਗਾ।
ਤੇ ਬੋਲਾ ਬੂਲਾ ਦੁੱਧ ਦਾ ਤੇ ਕਿੰਨਾ ਕੁ?
ਬੋਲਾ ਤੇ ਜੇ ਤਾਜੀ ਸੱਤ ਛੇ ਸੱਤ ਕਿਲੋ ਬੋਲਾ ਹੋਊਗਾ ਭਾਈ, ਰਾਤੀ ਦੇ ਸੂਈ ਹੈ।
ਅੱਛਾ, ਜੇਰ ਜੇਰ ਪਾਤੀ ਬਰਾਬਰ।
ਹਾਂਜੀ ਹਾਂਜੀ, ਉਹ ਵਧੀਆ ਕੱਟੀ।
ਠੀਕ ਹੈ। ਬਾਕੀ ਵੀਰ ਨੂੰ ਫੋਨ ਲਾ ਲਿਓ ਤੇ ਫੁੱਲ ਵੀਡੀਓ ਆਪਾਂ ਚਾੜ ਦੇਣੀ।
ਹਾਂਜੀ ਹਾਂਜੀ
ਭਿੰਡਰ ਡੇਅਰੀ ਫਾਰਮ ਤੇ ਫੁੱਲ ਵੀਡੀਓ ਪਈ ਆ ਤੇ ਪੂਰੀਆਂ ਤੋਰ ਤਾਰ ਕੇ ਵਿਖਾਈਆਂ ਆਪਾਂ ਉਹਦੇ 'ਚ, ਤੇ ਚੈੱਕ ਕਰ ਲਿਓ ਸਾਰੇ ਜਾਣੇ, ਤਸੱਲੀ ਆਪ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਕੋ ਡੰਗਰ ਮੰਨ ਲਓ ਵੀ ਕਮ ਸੇ ਕਮ ਨੌ ਤੋਂ ਦਸ ਆ ਤੇ ਸੋਹਣੀ ਆ ਸਾਰੀਆਂ ਝੋਟੀਆਂ।
ਇਹਦਾ ਮੂੰਹ ਨਹੀਂ ਵਿਖਾਇਆ ਗਿਆ। ਤੇ ਆਹ ਝੋਟੀ ਆਰਾਮ ਕਰਨ ਡਈ ਆ। ਆਹ ਇੱਕ ਆਪਾਂ ਬੈਕ ਸਾਈਡ ਤੋਂ ਵਿਖਾਲ ਦਿੰਨੇ ਆ। ਸਾਹਣੀਆਂ ਸੋਹਣੀਆਂ ਸੁਨੱਖੀਆਂ ਵਾ ਤੇ ਇਹਦਾ ਮੁੱਲ ਬਿਲਕੁਲ ਹੀ ਘੱਟ ਆ। ਤੇ ਵੀ
ਉਹਦੇ ਆਉਂਦੇ ਰਹਿੰਦੇ ਫੌਜੀ ਸਾਹਿਬ ਦੇ ਬੜਾ ਮਾਲ ਖਾਂਦੇ।
ਆ ਵੀਰ ਦੇ ਗਾਹਕ ਵੀ ਆ ਗਏ ਆ।
ਵੱਡੀਆਂ।